ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੋ ਗਿਆ ਜੀ, ਛੇ ਵਜੇ ਚ ਪੰਜ ਮਿੰਟ ਹੈ ਜੀ। ਆਪਾਂ ਬਣਾ ਲਈਏ ਸਬਜ਼ੀ। ਅੱਜ ਆਪਾਂ ਸਬਜ਼ੀ ਬਣਾਵਾਂਗੇ ਗਵਾਰੇ ਦੀਆਂ ਫਲੀਆਂ, ਜੋ ਕਿ ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਇਹਦੇ ਵਾਸਤੇ ਆਪਾਂ ਇੱਕ ਕੜਛੀ ਤੇਲ ਦੀ ਪਾ ਲਈ ਹੈ ਜੀ। ਸਰ੍ਹੋਂ ਦੇ ਤੇਲ ਦੇ ਵਿੱਚ ਗਰਮੀ ਵਾਲੀਆਂ ਸਬਜ਼ੀਆਂ, ਭਿੰਡੀਆਂ, ਕਰੇਲੇ, ਟਿੰਡੋ ਬਹੁਤ ਵਧੀਆ ਬਣਦੇ ਆ ਜੀ। ਤੇ ਵੀਡੀਓ ਆਪਾਂ ਸਟਾਰਟ ਕਰ ਲਈ ਹੈ ਜੀ। ਤੇ ਵੀ ਇਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਨ੍ਹਾਂ ਦਾ ਕੀਤਾ ਹੋਇਆ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਪ੍ਰੈਸ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਮੇਰੀਆਂ ਵੇਖਦੇ ਆ, ਕਮੈਂਟ ਕਰਦੇ ਆ, ਬਹੁਤ ਵਧੀਆ ਲੱਗਦਾ ਜੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਜੋ ਚੈਨਲ ਵਾਲੀਆਂ ਹੋਰ ਵੀ ਤੇ ਹੋਰ ਬਹੁਤ ਸਾਰੇ ਵੀਰ, ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਤੇ ਇੱਧਰ ਆਪਣੀਆਂ ਆਹ ਗਵਾਰੇ ਦੀਆਂ ਫਲੀਆਂ ਆਪਾਂ ਕੱਟ ਕੇ ਰੱਖ ਲਈਆਂ। ਇਹ ਕੱਲ੍ਹ ਵਾਲੀ ਵੀਡੀਓ ਦਾ ਦੂਜਾ ਹਿੱਸਾ ਹੈ ਜੀ, ਕਿਉਂਕਿ ਮੁੜ ਕੇ ਵੀਡੀਓ ਲੰਬੀ ਹੁੰਦੀ ਸੀ, ਮੈਂ ਸੱਤ ਅੱਠ ਮਿੰਟ ਹੱਦ ਦਸ ਮਿੰਟ ਤੋਂ ਵੱਡੀ ਵੀਡੀਓ ਨਹੀਂ ਪਾਉਂਦੀ ਜੀ। ਤੇ ਇਸ ਤੋਂ ਪਹਿਲਾਂ ਜੀ ਆਪਾਂ ਥੋੜ੍ਹਾ ਜਿਹਾ ਮਿਰਚਾਂ ਨੂੰ ਸੇਕ ਲਵਾ ਲਈਏ। ਮਿਰਚਾਂ ਨੂੰ ਸੇਕ ਲਵਾ ਕੇ ਕੱਢ ਲਾਂਗੇ ਅਚਾਰ ਵਾਸਤੇ, ਕਿਉਂਕਿ ਇਹ ਇੱਕ ਦੋ ਦਿਨਾਂ 'ਚ ਖਾਧੀਆਂ ਜਾਣਗੀਆਂ। ਚਾਰ ਪੰਜ ਮਿਰਚਾਂ ਹੀ ਆ, ਇਹਨਾਂ ਨੂੰ ਆਪਾਂ ਸੇਕ ਲਵਾ ਲਿਆ ਤੇ ਲੂਣ ਮਿਰਚ ਬਾਅਦ 'ਚ ਪਾ ਲਾਂਗੇ, ਕਿਉਂਕਿ ਥੋੜ੍ਹੀਆਂ ਜਿਹੀਆਂ ਹਜੇ ਕੱਚੀਆਂ ਇਹ, ਬਾਹਲੀਆਂ ਆਪਾਂ ਰਿੰਨਣ ਦੀ ਲੋੜ ਨਹੀਂ ਗੀ, ਨਾਲੇ ਸਬਜ਼ੀ 'ਚ ਟੇਸਟ ਆ ਜਾਊਗਾ। ਇਹਨਾਂ ਨੂੰ ਕੌਲੀ 'ਚ ਪਾ ਕੇ ਰਿੰਨਣੀਆਂ ਪੈਣੀਆਂ ਸੀ। ਇਸ ਤਰ੍ਹਾਂ ਤੁਸੀਂ ਘਿਓ ਗਰਮ ਕਰਕੇ, ਸਾਰੀਆਂ ਹੀ ਭੈਣਾਂ ਮੇਰੀਆਂ ਵਧੀਆ ਸਬਜ਼ੀ ਬਣਾ ਲੈਂਦੀਆਂ, ਹਰ ਇੱਕ ਦਾ ਆਪੋ ਆਪਣਾ ਬਣਾਉਣ ਦਾ ਤਰੀਕਾ ਹੁੰਦਾ ਜੀ। ਚੁੱਲ੍ਹੇ 'ਤੇ ਬਹੁਤ ਵਧੀਆ ਬਣਦੀ ਹੈ ਸਬਜ਼ੀ ਜੀ, ਪਰ ਮੇਰੇ ਕੋਲ ਚੁੱਲ੍ਹੇ ਕੋਲੇ 'ਤੇ ਬਹਿਣ ਦਾ ਟਾਈਮ ਨਹੀਂ, ਇੱਕ ਤਾਂ ਗਰਮੀ ਆ ਤੇ ਦੂਜਾ ਇੰਨਾ ਟਾਈਮ ਨਹੀਂ ਜੀ, ਕੰਮ ਧੰਦੇ ਜ਼ਿਆਦਾ ਹੁੰਦੇ ਆ। ਉਸ ਤੋਂ ਪਹਿਲਾਂ ਆਪਣਾ ਹੈਗਾ, ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ ਜੀ ਗੰਢੇ ਤੇ ਟਮਾਟਰ ਜੋ ਆਪਾਂ ਕੱਟ ਕੇ ਰੱਖਿਆ ਸੀ ਇਕੱਠਾ। ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਜੀ ਆਪਾਂ ਪਾ ਦਾਂਗੇ ਇਹਦੇ ਵਿੱਚ ਗਵਾਰੇ ਦੀਆਂ ਫਲੀਆਂ। ਕੁੱਕਰ 'ਚ ਵੀ ਬਹੁਤ ਸੋਹਣੀ ਸਬਜ਼ੀ ਬਣਦੀ ਹੈ ਜੀ। ਇਹ ਮੈਂ ਪਹਿਲਾਂ ਗਵਾਰੇ ਦੀਆਂ ਫਲੀਆਂ ਧੋ ਕੇ ਰੱਖਤੀਆਂ ਸੀ, ਇਹਨਾਂ ਦਾ ਸਾਰਾ ਪਾਣੀ ਨਿਚੜ ਗਿਆ ਸੀ। ਉਸ ਤੋਂ ਬਾਅਦ 'ਚ ਇਹ ਚੀਰੀਆਂ ਸੀ, ਕੱਟੀਆਂ ਸੀ। ਵੇਖੋ ਜੀ, ਇਹ 'ਚ ਬੋਰਾ ਵੀ ਨਮੀ ਜਾਂ ਪਾਣੀ ਨਹੀਂ ਗਾ। ਤੇ ਗੰਢੇ ਵੀ ਆਪਾਂ ਛਿੱਲ ਕੇ, ਕੋਈ ਵੀ ਸਬਜ਼ੀ ਜੀ ਛਿੱਲ ਕੇ ਧੋ ਕੇ ਫੇਰ ਮੈਂ ਕੱਟਦੀ ਹੁੰਦੀ ਹਾਂ, ਕਦੇ ਵੀ ਕੱਟ ਕੇ ਸਬਜ਼ੀ ਨਹੀਂ ਧੋਤੀ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੀ ਸਬਜ਼ੀ ਬਹੁਤ ਵਧੀਆ ਬਣੂਗੀ ਜੀ। ਤੇ ਥੋੜ੍ਹਾ ਜਿਹਾ ਆਪਣੇ ਗੰਢਿਆਂ ਦਾ ਸੇਕ ਲੱਗ ਗਿਆ ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਆਪਦੀਆਂ ਫਲੀਆਂ ਗਵਾਰੇ ਦੀਆਂ।
ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਬੇਸਿਕ ਤੋਂ ਬੇਸਿਕ ਸਬਜ਼ੀ ਆ ਜੀ, ਨੈਚੁਰਲ ਤਰੀਕੇ ਨਾਲ ਬਣਾਵਾਂਗੇ ਆਪਾਂ, ਬਾਹਲਾ ਨਹੀਂ ਵੀ ਬਣਾਉਂਦੇਗੇ। ਇਹ ਹੈਗਾ ਸੇਧਾ ਨਮਕ ਜੀ, ਜਿਹਨੂੰ ਪਾਕਿਸਤਾਨੀ ਨਮਕ ਕਹਿੰਦੇ ਆ, ਮੈਨੂੰ ਨਹੀਂ ਚੰਗਾ ਲੱਗਦਾ, ਸਰਦਾਰ ਜੀ ਲੈ ਆਏ, ਪੈਂਦਾ ਵੀ ਇਹ ਜ਼ਿਆਦੇ ਆ। ਆਪਾਂ ਇੱਕ ਵੱਡਾ ਚਮਚਾ ਭਰ ਕੇ ਪਾਤਾ, ਬਾਕੀ ਵੱਧ ਘੱਟ ਵੇਖੀ ਜਾਊ। ਜਦੋਂ ਨੂੰ ਇਹਦਾ ਮੇਰਾ ਹਿਸਾਬ ਆਉਣਾ ਉਦੋਂ ਨੂੰ ਇਹ ਮੁੱਕ ਜਾਣਾ, ਪਰ ਮੈਂ ਦੂਜੇ ਜਿਹੜੇ ਪੈਕਟ ਪਏ ਆ ਮੋੜ ਕੇ ਹੋਰ ਲੈ ਕੇ ਆਉਣਾ। ਮੈਨੂੰ ਟਾਟਾ ਨਮਕ ਵਧੀਆ ਲੱਗਦਾ ਵਾ। ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਹਲਦੀ ਜੀ। ਆਪਾਂ ਬੇਸਿਕ ਮਸਾਲੇ ਪਾਉਣੇ, ਆਪਾਂ ਬਾਹਲੇ ਨਹੀਂ ਪਾਉਂਦੇਗੇ। ਉਸ ਤੋਂ ਬਾਅਦ ਜੀ ਆਪਣੇ ਕੋਲੇ ਹੈਗੀਆਂ ਆਹ ਵਾਲੀਆਂ ਮਿਰਚਾਂ ਗ੍ਰਾਈਂਡ ਕਰਕੇ ਰੱਖਣਾ, ਆਪਾਂ ਇਕੱਠੀਆਂ ਹੀ ਕਿਲੋ ਲੈ ਕੇ ਗ੍ਰਾਈਂਡ ਕਰ ਲਈਆਂ ਸੀ। ਨਿੱਤ ਨਿੱਤ ਕੰਮ ਦੀ ਰੁੱਤ ਹੈ ਜੀ, ਹੁਣ ਤਿੰਨ ਮਹੀਨੇ ਪੂਰਾ ਸੀਜ਼ਨ ਦਾ ਜ਼ੋਰ ਰਹੂਗਾ, ਨਹੀਂ ਟਾਈਮ ਲੱਗਣਾ। ਇਹ ਆਪਾਂ ਡੇਢ ਸਾਰਾ ਚਮਚਾ ਭਰ ਕੇ ਪਾ ਦਾਂਗੇ। ਤੇ ਹੋਰ ਅਦਰਕ ਵਗੈਰਾ ਜੀ ਆਪਾਂ ਨਹੀਂ ਪਾਉਂਦੇ। ਮੈਂ ਗੰਢਿਆਂ ਦੀ ਸਬਜ਼ੀ ਤਾਂ ਪਾ ਲਿਆ ਸੀ, ਪਰ ਹੁਣ ਇਹ ਸੁੰਡ ਬਣ ਗਈ ਪਿਆ, ਕਾਫੀ ਟਾਈਮ ਦਾ ਲਿਆਂਦਾ ਪਿਆ ਫਰਿੱਜ 'ਚ, ਖਰਾਬ ਨਹੀਂ ਹੋਇਆ ਵੈਸੇ ਅਦਰਕ ਆਪਣਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੀ ਜਿਹੀ ਦੇਗੀ ਮਿਰਚ। ਦੇਗੀ ਮਿਰਚ ਨਾਲ ਜੀ ਟੇਸਟ ਬਹੁਤ ਵਧੀਆ ਬਣਦਾ, ਨਾਲੇ ਤੇ ਨਾਲੇ ਰੰਗ ਬਹੁਤ ਸੋਹਣਾ ਦਿੰਦੀ ਹੈ ਸਬਜ਼ੀ ਦੇਗੀ ਮਿਰਚ ਨਾਲ, ਕਸ਼ਮੀਰੀ ਮਿਰਚ ਜਿਹਨੂੰ ਕਹਿ ਦਿੰਦੇ ਆ। ਬਸ ਇੰਨਾ ਕੁ ਕੰਮ ਸੀ ਜੀ ਆਪਣਾ। ਫਲੀਆਂ ਨੂੰ ਵੀ ਸੇਕ ਲੱਗ ਗਿਆ ਤੇ ਗੰਢਿਆਂ ਨੂੰ ਵੀ ਲੱਗ ਗਿਆ, ਤੇ ਆਪਾਂ ਲੂਣ ਮਿਰਚ ਪਾ ਕੇ ਹਲਦੀ ਵੀ ਕੱਚੀ ਨਾ ਰਵੇ, ਆਪਾਂ ਇਹਨੂੰ ਭੁੰਨ ਲਿਆ ਹਲਦੀ ਨੂੰ ਵੀ। ਦੂਜਾ ਸਮਾਨ ਆਪਾਂ ਥਾਂ ਥਾਂ ਸਾਂਭ ਦਈਏ ਜੀ, ਕਿਉਂਕਿ ਆਪਣੇ ਧਾਰਾਂ ਦਾ ਟਾਈਮ ਹੋ ਗਿਆ, ਛੇ ਵੱਜ ਕੇ ਪੰਜ ਮਿੰਟ ਹੋ ਗਏ ਆ ਜੀ, ਰਹਿੰਦੇ ਆ ਹਜੇ ਛੇ ਵਜੇ ਚ ਪੰਜ ਮਿੰਟ ਹੋਣ ਵਾਲੇ ਆ। ਤੇ ਹੁਣ ਆਪਾਂ ਇਹਦਾ ਲਾ ਦਈਏ ਢੱਕਣ। ਬਹੁਤ ਈਜੀ ਸਬਜ਼ੀ ਬਣ ਜਾਂਦੀ ਹੈ ਜੀ। ਜਦੋਂ ਆਪਾਂ ਰੋਟੀ ਲਾਉਣੀ ਹੋਵੇ, ਇੱਕ ਪਾਸੇ ਇਹਨੂੰ ਤੜਕਾ ਲਾ ਕੇ ਰੱਖ ਦਈਏ, ਮਿੰਟੋ ਮਿੰਟ ਹੀ ਸਬਜ਼ੀ ਰੈਡੀ ਹੋ ਜਾਂਦੀ ਹੈ। ਤੇ ਲਓ ਜੀ, ਆਪਾਂ ਲਾ ਦਈਏ ਢੱਕਣ। ਇਹ ਇੱਥੇ ਫਿਰਦੇ ਫਿਰਦੇ ਧਾਰਾਂ ਦਾ ਸਮਾਨ ਰੱਖਦੇ ਰੱਖਦੇ ਜਦੋਂ ਇੱਕ ਸੀਟੀ ਵੱਜੀ, ਆਪਾਂ ਇਹਨੂੰ ਕਰ ਦਾਂਗੇ ਬੰਦ। ਤੇ ਜਿਹੜੇ ਆਪਣੀਆਂ ਮਿਰਚਾਂ ਦੇ ਵਿੱਚ ਪਾ ਦਈਏ ਹਲਦੀ ਤੇ ਲੂਣ, ਕਿਉਂਕਿ ਸਰਦਾਰ ਜੀ ਖਾ ਲੈਣਗੇ, ਮੈਂ ਖਾ ਲੂੰ ਮਿਰਚ। ਲੂਣ ਜ਼ਿਆਦਾ ਪੈਂਦਾ, ਜਦੋਂ ਨੂੰ ਇਹਦਾ ਹਿਸਾਬ ਆਉਣਾ ਮੈਂ ਉਦੋਂ ਨੂੰ ਮੁੱਕ ਜਾਣਾ ਇਹ। ਮੈਨੂੰ ਨਹੀਂ ਚੰਗਾ ਲੱਗਦਾ ਨਾ, ਸਬਜ਼ੀ ਵੀ ਇੰਨੀ ਵਧੀਆ ਨਹੀਂ ਬਣਦੀ, ਨਾਲੇ ਜ਼ਿਆਦਾ ਲੱਗਦਾ ਨਾਲੇ ਮਹਿੰਗਾ। ਪਤਾ ਨਹੀਂ ਅੱਸੀਆਂ ਦਾ ਪੈਕਟ ਦਿੱਤਾ ਖਣੀ, ਇੰਨਾ ਮਹਿੰਗਾ ਇਹ ਲੂਣ, ਨਾਲੇ ਜ਼ਿਆਦਾ ਪੈਂਦਾ, ਛੇਤੀ ਮੁੱਕੂਗਾ। ਐਵੇਂ ਸਰਦਾਰ ਜੀ ਚੱਕ ਲਿਆਉਂਦੇ ਹੁੰਦੇ ਆ ਚੀਜ਼। ਮੈਨੂੰ ਆਏਂ ਹੁੰਦਾ ਜਿਹੜਾ ਸੌਦਾ ਚੱਲਦਾ ਉਹੀ ਆਵੇ ਦੁਕਾਨ ਤੋਂ, ਪਰ ਇਹ ਵੇਂਹਦੇ ਨਹੀਂ, ਜਿਹੜਾ ਅਗਲਾ ਦੇ ਦਿੰਦਾ ਉਹੀ ਚੱਕ ਲਿਆਉਂਦੇ ਆ। ਇਹਨਾਂ ਨੂੰ ਵੈਸੇ ਵਧੀਆ ਵੀ ਲੱਗਦਾ ਇਹ।
ਠੀਕ ਹੈ ਜੀ, ਵਿਸਲ ਵੱਜ ਲੈਣ ਤੋਂ ਫਿਰ ਆਪਾਂ ਸਬਜ਼ੀ ਤੁਹਾਨੂੰ ਬਣੀ ਦਿਖਾਵਾਂਗੇ। ਮਿਲਦੇ ਹਾਂ ਥੋੜੀ ਦੇਰ ਬਾਅਦ। ਤੇ ਵੀਡੀਓ ਵੀ ਆਪਣੀ ਕਾਫੀ ਲੰਬੀ ਹੋ ਜਾਂਦੀ ਆ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ। ਇੱਕ ਸੀਟੀ ਵੱਜ ਲੈਣ ਤੋਂ ਆਪਾਂ ਫਿਰ ਢੱਕਣ ਚੱਕ ਕੇ ਤੁਹਾਨੂੰ ਸਬਜ਼ੀ ਦਿਖਾਵਾਂਗੇ ਕਿਸ ਤਰ੍ਹਾਂ ਦੀ ਬਣੀ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ। ਤੁਸੀਂ ਕਿਸ ਤਰੀਕੇ ਨਾਲ ਬਣਾਉਣੇ ਆ ਜ਼ਰੂਰ ਦੱਸਿਓ ਤੇ ਇਸ ਤਰੀਕੇ ਨਾਲ ਬਣਾਇਓ ਤੇ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਲਓ ਜੀ, ਆਪਾਂ ਕੁੱਕਰ ਚੋਂ ਵੀ ਸਬਜ਼ੀ ਕੱਢ ਲਈ ਆ ਤੇ ਆਪਾਂ ਫਰਾਈ ਪੈਨ 'ਚ ਪਾ ਲਈ। ਇਸ ਤਰ੍ਹਾਂ ਭੋਰਾ ਵੀ ਪਾਣੀ ਨਹੀਂ ਤੇ ਰਿੱਝ ਵੀ ਮਿੰਟ ਵਿੱਚ ਦੀ ਗਈ। ਤੁਹਾਨੂੰ ਮੇਰੀ ਇਸ ਤਰ੍ਹਾਂ ਦੀ ਬਣਾਈ ਹੋਈ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਸਾਰਿਆਂ ਨੂੰ ਵਧੀਆ ਲੱਗਦੀ ਹੁੰਦੀ ਹੈ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਲਓ ਜੀ, ਤੁਸੀਂ ਵੀ ਕੜਛੀ ਕੜਛੀ ਭੇਜ ਦਿੰਦੀ ਆ, ਵੇਖਣ ਵਾਲਿਆਂ ਨੂੰ ਜ਼ਰੂਰ ਖਾਇਓ, ਖਾ ਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਠੀਕ ਹੈ ਜੀ, ਹੁਣ ਆਪਣੇ ਧਾਰਾਂ ਦਾ ਟਾਈਮ ਹੋ ਗਿਆ ਤਾਂ ਆਪਾਂ ਚੱਲਦੇ ਹਾਂ ਧਾਰਾਂ ਵੱਲ। ਤੇ ਆਪਾਂ ਆਟਾ ਗੁੰਨ ਲਿਆ, ਉਹਨੂੰ ਮੁੱਠੀ ਦੇ ਕੇ ਢੱਕ ਦਿੰਨੇ ਆ ਤੇ ਧਾਰਾਂ ਕੱਢ ਕੇ ਆ ਕੇ ਰੋਟੀ ਪਕਾ ਲਾਂਗੇ ਤੇ ਦੁੱਧ ਗਰਮ ਕਰ ਲਾਂਗੇ। ਲਓ ਜੀ, ਸਬਜ਼ੀ ਖਾਓ। ਠੀਕ ਹੈ ਜੀ, ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਕਰਿਆ ਕਰੋ ਮੇਰੀ ਵੀਡੀਓ ਨੂੰ, ਤੁਹਾਡੀ ਸਪੋਰਟ ਦੀ ਲੋੜ ਹੈ। ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ।